ਪੰਦਰਾਂ ਸੌ ਵੀਹ ਦੇ ਤਕਰੀਬਨ ਗੁਰੂ ਨਾਨਕ ਪਾਤਸ਼ਾਹ ਆਪਣੀ ਚੌਥੀ ਉਦਾਸੀ ਦੇ ਸਮੇਂ ਹਸਨ ਅਬਦਾਲ ਵਿਖੇ ਆਏ। ਇੱਥੇ ਆ ਕੇ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਕਿ ਪਾਤਸ਼ਾਹ, ਮੈਨੂੰ ਪਾਣੀ ਦੀ ਪਿਆਸ ਲੱਗੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਪਹਾੜੀ ਵੱਲ ਇਸ਼ਾਰੇ ਕਰਦੇ ਹੋਏ ਕਿਹਾ ਕਿ ਇਸ ਪਹਾੜੀ ਉੱਤੇ ਇੱਕ ਪੀਰ ਵਲੀ ਕੰਧਾਰੀ ਰਹਿੰਦਾ ਹੈ ਤੇ ਤੁਸੀਂ ਉਸ ਕੋਲ ਜਾਓ ਤੇ ਜਾ ਕੇ ਪਾਣੀ ਪੀ ਲਓ। ਜਦੋਂ ਭਾਈ ਮਰਦਾਨਾ ਜੀ ਵਲੀ ਕੰਧਾਰੀ ਕੋਲ ਪਾਣੀ ਮੰਗਣ ਜਾਂਦੇ ਹਨ ਤੇ ਉਹਨਾਂ ਨੂੰ ਵਲੀ ਕੰਧਾਰੀ ਦੇ ਗੁੱਸੇ ਦਾ ਸ਼ਿਕਾਰ ਹੋਣਾ ਪੈਂਦਾ ਹੈ। ਗੁਰੂ ਨਾਨਕ ਪਾਤਸ਼ਾਹ ਇੱਕ ਪੱਥਰ ਨੂੰ ਚੁੱਕਦੇ ਹਨ ਤੇ ਉਹਦੇ ਥੱਲੋਂ ਚਸ਼ਮਾ ਫੁੱਟਣਾ ਸ਼ੁਰੂ ਹੋ ਜਾਂਦਾ ਹੈ। ਵਲੀ ਕੰਧਾਰੀ ਦੇ ਕੋਲ ਜਿਹੜਾ ਚਸ਼ਮਾ ਸੀ, ਉਸ ਦਾ ਪਾਣੀ ਘਟਦਾ ਰਹਿੰਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਸ਼ਮੇ ਦਾ ਪਾਣੀ ਵੱਧਦਾ ਰਹਿੰਦਾ ਹੈ। ਇਹ ਵੇਖ ਕੇ ਵਲੀ ਕੰਧਾਰੀ ਗੁੱਸੇ 'ਚ ਆਉਂਦਾ ਹੈ ਤੇ ਪਹਾੜੀ ਤੋਂ ਇੱਕ ਵੱਡਾ ਪੱਥਰ ਥੱਲੇ ਨੂੰ ਰੇੜ ਦਿੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉਸ ਪੱਥਰ ਨੂੰ ਆਪਣੇ ਹੱਥ ਨਾਲ ਰੋਕਦੇ ਹਨ, ਜਿਸ ਉੱਤੇ ਅੱਜ ਵੀ ਗੁਰੂ ਨਾਨਕ ਪਾਤਸ਼ਾਹ ਦੇ ਹੱਥਾਂ ਦੀ ਛਾਪ ਮੌਜੂਦ ਹੈ। ਉਸ ਛਾਪ ਨੂੰ ਮਿਟਾਉਣ ਦੇ ਕਾਫੀ ਯਤਨ ਕੀਤੇ ਗਏ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਕੋਈ ਉਸ ਛਾਪ ਨੂੰ ਮਿਟਾ ਨਹੀਂ।